ਹੈ ਪਾਪਾ? ਪਾਪਾ?
ਹਾਂ।
ਪਿਆ ਆ? ਉਹ ਪਿਆ ਮੈਂ ਕਿਹਾ। ਹੈ ਪਾਪਾ, ਬੋਲਦਾ ਨਹੀਂ।
ਸਿਹਤ ਠੀਕ ਆ ਕਹਿੰਦਾ।
ਆਹੋ।
ਹੈ ਪਾਪਾ, ਯਾਰ ਇਹ ਵਿਆਹ ਨਹੀਂ ਕਰਦੇ ਮੇਰਾ ਯਾਰ। ਹੈਂ?
ਮੈਂ ਤੇ ਕਿਹੜੇ ਸਾਲ ਦੇ।
ਇਹ ਜੇ ਮੈਂ ਇੱਥੇ ਚੰਦ ਚਾੜ੍ਹਤਾ ਕੋਈ, ਫੇਰ ਨਾ ਮੈਨੂੰ ਕਿਹੋ। ਠੀਕ ਹੈ? ਚਾੜ੍ਹ ਹੀ ਸਕਦਾ। ਆਹੋ ਕਹਿੰਦਾ। ਨਹੀਂ, ਇਹ ਗਲਤ ਗੱਲ ਨਹੀਂ ਪਾਪਾ ਇਹਨਾਂ ਦੀ? ਹੈ ਪਾਪਾ?
ਹਾਂ।
ਇਹ ਗਲਤ ਗੱਲ ਆ?
ਨਹੀਂ, ਗਲਤ ਨਹੀਂ।
ਨਹੀਂ, ਕਰਨਾ ਚਾਹੀਦਾ।
ਵਿਆਹ ਕਰਨੀ ਚਾਹੀਦੀ ਹੈ।
ਅੱਛਾ, ਉਮਰ ਹੋਈ ਹੈ ਨਾ?
ਆਹੋ।
ਅੱਛਾ।
ਨਾ, ਵਿਆਹ ਕਰਨੇ ਸੌਖੇ, ਪੈਸੇ ਬਹੁਤ ਲੱਗਦੇ ਆ।
ਆਹੋ, ਲੱਗਦੇ।
ਪੈਸੇ ਬਹੁਤ ਲੱਗਦੇ ਪਏ, ਹੁਣ ਕਿੱਥੋਂ ਲਾਉਣੇ ਆ ਇੰਨੇ ਪੈਸੇ? ਗੱਲ ਤਾਂ ਪੈਸੇ।
ਪਾਪਾ ਯਾਰ, ਮੰਮੀ ਮੰਨਦੀ ਨਹੀਂ ਹੈਗੀ ਯਾਰ, ਇਹਨੇ ਤਾਂ ਮੈਨੂੰ ਲੱਗਦਾ ਛੜਾ ਹੀ ਰੱਖ ਦੇਣਾ ਹੈ।
ਇਹ ਕਹਿੰਦਾ ਮੈਨੂੰ ਕੁੜੀ ਨਹੀਂ ਮਿਲਦੀ ਹੈਗੀ, ਕਹਿੰਦਾ ਤੁਸੀਂ ਕਰੋ ਮੇਰਾ ਵਿਆਹ।
ਪਾਪਾ ਤੂੰ ਕਰ, ਤੂੰ ਰਿਸ਼ਤਾ ਕਰ ਮੇਰਾ ਕਿਤੇ, ਹੈਂ?
ਉਹ ਇਹ ਤੇ ਤੁਰਨਾ ਫਿਰਨਾ ਹੁੰਦਾ।
ਆ ਇਹਨੂੰ ਕਵੇ ਉਹ।
ਤੁਰਨਾ ਤਾਂ ਫਿਰਨਾ ਹੁੰਦਾ।
ਤੁਰ ਫਿਰ ਹੋਵੇ, ਫੇਰ ਕਿਸੇ ਨੂੰ ਕਵੇ।
ਆਪਾਂ ਘਰੇ ਬੁਲਾ ਲੈਂਦੇ ਆ, ਜੇ ਕੋਈ ਹੈਗਾ ਬਾਬਾ ਦੱਸ ਦੇ।
ਦੇਖ ਲੈ ਪਾਪਾ, ਹੈ ਨਿਗਾਹ 'ਚ ਕੋਈ? ਹੈਂ? ਹੈ ਪਾਪਾ, ਨਿਗਾਹ 'ਚ ਹੈ ਕੋਈ? ਉਹ ਬੋਲਦਾ ਨਹੀਂ।
ਉਹ ਯਾਰ ਦੋਸਤ ਵੀ ਮਰ ਗਿਆ ਭਾਪੇ ਦਾ।
ਪਾਪਾ ਤਾਂ ਕਹਿੰਦਾ ਕਰਾਉਣ।
ਪਾਪਾ ਦਾ
ਪਾਪਾ, ਤੂੰ ਮੇਰੇ ਦੁਆਲੇ ਕਿਉਂ ਹੋਇਆ? ਮੇਰੇ ਵਿਆਹ ਦੁਆਲੇ ਕਿਉਂ ਆ? ਪਾਪਾ, ਆਪਾਂ ਨਹੀਂ ਕਰਾਉਣਾ ਯਾਰ, ਏਦਾਂ ਹੀ ਚੰਗੇ ਆ। ਔਖੇ ਹੋਣ ਨਾਲੋਂ ਓਦਾਂ ਚੰਗੇ ਆ।